ਕਿ ਬੁੱਧ ਭਗਵਾਨ ਨੇ ਜਾਂ ਮਾਰਗਦਰਸ਼ਕ ਨੇ?
ਸਿਧਾਰਥ ਗੌਤਮ ਬੁੱਧ, ਉਹਨਾਂ ਨੂੰ ਭਗਵਾਨ ਜਦੋਂ ਆਪਾਂ ਆਖਦੇ ਹੈਗੇ ਆ ਤਾਂ ਉਹਦੇ ਅਰਥ ਵੱਖਰੇ ਨੇ ਪ੍ਰਚਲਿਤ ਅਰਥਾਂ ਨਾਲੋਂ।
ਗੌਤਮ ਬੁੱਧ ਤੇ ਆਦਿ ਬੁੱਧ ਦੇ ਵਿੱਚ ਕੀ ਫਰਕ ਹੈ? ਬਿਲਕੁਲ।
ਮਹਾਯਾਨ, ਤੰਤਰਯਾਨ, ਵਜਰਯਾਨ, ਇਸ ਤਰੀਕੇ ਦੇ ਨਾਲ, ਕਿਉਂਕਿ ਅਲੱਗ-ਅਲੱਗ ਜੋ ਸੈਕਟ ਨਿਕਲੇ ਉਹਨਾਂ ਦੇਸ਼ਾਂ ਵਿੱਚ ਜਦੋਂ ਬੁੱਧਿਜ਼ਮ ਗਿਆ ਹੈਗਾ ਤਾਂ ਉਹ ਉੱਥੋਂ ਦੇ ਲੋਕ ਜੋ ਉਹਨਾਂ ਦਾ ਪਹਿਲਾਂ ਦਾ ਹੀ ਜੋ ਬਲੀਫ ਸਿਸਟਮ ਸੀਗਾ, ਉਸ ਬਲੀਫ ਸਿਸਟਮ ਨੂੰ ਬਰਕਰਾਰ ਰੱਖਦੇ ਹੋਏ ਉਹਨਾਂ ਨੇ ਜਦੋਂ ਬੁੱਧਿਜ਼ਮ ਨੂੰ ਵੀ ਕਬੂਲ ਕੀਤਾ, ਐਕਸੈਪਟ ਕੀਤਾ, ਤੇ ਦੋਨੋਂ ਮਿਕਸ ਹੋਏ। ਦੋਨੋਂ ਉਹ ਮਿਕਸ ਰੂਪ ਹੀ ਜਿਹੜਾ ਹੈਗਾ ਉਸ ਤਰੀਕੇ ਦੇ ਨਾਲ ਹੀ ਉਹ ਬੁੱਧ ਨੂੰ ਮੰਨਦੇ ਹੈਗੇ ਆ।
ਜੈ ਭੀਮ, ਜੈ ਭਾਰਤ। ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਇੰਡੀਆ 5 ਦਾ Podcast ਸ਼ੋਅ ਤੇ ਮੈਂ ਹਾਂ ਤੁਹਾਡੇ ਨਾਲ ਅਮਨ ਗਿੱਲ। ਸਾਥੀਓ, ਇੰਟਰੋ ਦੇਖ ਕੇ ਤੁਹਾਨੂੰ ਵਿਸ਼ਾ ਤਾਂ ਅੱਜ ਦਾ ਪਤਾ ਲੱਗ ਹੀ ਗਿਆ ਹੋਣਾ ਕਿ ਕਿਸ ਵਿਸ਼ੇ ਦੇ ਉੱਤੇ ਅੱਜ ਚਰਚਾ ਹੋਣ ਜਾ ਰਹੀ ਹੈ, ਪਰ ਰਿਵਾਇਤ ਹੈ, ਦੱਸਾਂਗਾ ਜ਼ਰੂਰ ਕਿ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਤਥਾਗਤ ਦੇ ਨਾਲ ਜੁੜਿਆ ਹੋਇਆ ਵਿਸ਼ਾ ਹੈ, ਬੁੱਧ ਦੇ ਨਾਲ ਜੁੜਿਆ ਹੋਇਆ ਵਿਸ਼ਾ ਹੈ। ਬੁੱਧ ਦੇ ਉੱਤੇ ਚਰਚਾ ਬੇਹੱਦ ਜ਼ਰੂਰੀ ਹੈ। ਜੋ ਇਸ ਵੇਲੇ ਦੇਸ਼ ਦੇ ਹਾਲਾਤ ਨੇ, ਹਾਲਾਤਾਂ ਨੂੰ ਦੇਖਦੇ ਹੋਏ ਤਥਾਗਤ ਦੇ ਉੱਤੇ ਚਰਚਾ ਕਰਨੀ ਬੇਹੱਦ ਜ਼ਰੂਰੀ ਹੈ, ਕਿਉਂਕਿ ਦੇਸ਼ ਦੇ ਵਿੱਚ ਭਰਮਜਾਲ ਬੇਹੱਦ ਜ਼ਿਆਦਾ ਫੈਲਾਇਆ ਜਾ ਰਿਹਾ ਹੈ। ਫਗਵਾੜਾ ਤੋਂ ਗਿਆਨਸ਼ੀਲ ਜੀ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ। Welcome ਕਰਦਾ ਗਿਆਨਸ਼ੀਲ ਜੀ ਦਾ। ਸਰ, ਜੈ ਭੀਮ।
ਜੈ ਭੀਮ ਅਮਨ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਵੀ ਹਾਈ ਫਾਈਵ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਮੈਨੂੰ ਅੱਜ ਸਟੂਡੀਓ ਵਿੱਚ ਬੁਲਾਇਆ ਔਰ ਆਪਾਂ ਇਹ ਚਰਚਾ ਕਰਾਂਗੇ।
ਜੀ, ਵਿਸ਼ਾ ਕਿੱਦਾਂ ਦਾ ਲੱਗਾ ਤੁਹਾਨੂੰ? ਅਸੀਂ ਇਸ ਵਿਸ਼ੇ ਦੇ ਉੱਤੇ ਨਾ ਕਾਫੀ ਲੰਬੇ ਸਮੇਂ ਤੋਂ ਚਰਚਾ ਕਰਨਾ ਚਾਹੁੰਦੇ ਸੀ, ਤਾਂ ਕੋਈ ਸਾਥੀ ਲੱਭ ਰਹੇ ਸੀਗੇ ਕਿ ਜਿਹੜੇ ਬੁੱਧ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋਣ, ਤਾਂ ਫਿਰ ਮੈਨੂੰ ਸਰ ਹੁਣਾਂ ਨੇ ਤੁਹਾਡਾ ਨਾਮ ਰੈਫਰ ਕੀਤਾ ਤੇ ਮੈਂ ਕਿਹਾ ਸਰ ਹੁਣਾਂ ਨਾਲ ਫਿਰ ਆਪਾਂ ਇਸ ਵਿਸ਼ੇ ਤੇ ਗੱਲ ਕਰੀਏ। ਹਾਲਾਂਕਿ ਪੰਜਾਬ ਦੇ ਵਿੱਚ ਬੁੱਧ ਤੇ ਬਹੁਤ ਘੱਟ ਗੱਲ ਹੁੰਦੀ ਹੈ, ਇਸ ਕਰਕੇ ਬੰਦੇ ਬਹੁਤ ਮੁਸ਼ਕਿਲ ਲੱਭਦੇ ਆ।
ਠੀਕ ਹੈ ਜੀ, ਮੈਂ ਇਹ ਦਾਅਵਾ ਤਾਂ ਨਹੀਂ ਕਰਦਾ ਕਿ ਮੈਂ ਬੁੱਧ ਧੰਮ ਦੇ ਬਾਰੇ ਜਾਂ ਇਤਿਹਾਸ ਦੇ ਬਾਰੇ ਸਭ ਕੁਝ ਜਾਣਦਾ, ਇਹ ਦਾਅਵਾ ਨਹੀਂ ਕਰਦਾ, ਪਰ ਜਿੰਨਾ ਵੀ ਮੈਂ ਪੜ੍ਹਿਆ ਹੈਗਾ, ਸੁਣਿਆ ਹੈਗਾ, ਸਮਝਿਆ ਹੈਗਾ, ਜੋ ਵੀ ਮੇਰੇ ਕੋਲ ਨੌਲੇਜ ਔਰ ਇਨਫੋਰਮੇਸ਼ਨ ਜਾਣਕਾਰੀ ਹੈਗੀ ਆ, ਉਸ ਵਿੱਚੋਂ ਜੋ ਵੀ ਅੱਜ ਤੁਸੀਂ ਸਵਾਲ ਕਰੋਗੇ ਮੈਂ ਕੋਸ਼ਿਸ਼ ਕਰਾਂਗਾ ਕਿ ਉਹਦਾ ਸਟੀਕ ਜਵਾਬ ਜਿਹੜਾ ਹੈਗਾ ਦੇ ਸਕਾਂ।
ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਫਿਰ ਸ਼ੁਰੂ ਕਰਦੇ ਹਾਂ ਸਵਾਲ ਜਵਾਬ ਦਾ ਸਿਲਸਿਲਾ। ਲੋਕ ਬਹੁਤ ਡਾਊਟ ਦੇ ਵਿੱਚ ਰਹਿੰਦੇ ਨੇ ਕਿ ਬੁੱਧ ਭਗਵਾਨ ਨੇ ਜਾਂ ਮਾਰਗਦਰਸ਼ਕ ਨੇ, ਤੁਸੀਂ ਕਿੱਦਾਂ ਦੇਖਦੇ ਹੋ?
ਭਗਵਾਨ ਸ਼ਬਦ ਜਿਹੜਾ ਹੈਗਾ, ਪਹਿਲਾਂ ਤਾਂ ਇਹਦੇ ਅਰਥਾਂ ਨੂੰ, ਸਹੀ ਅਰਥਾਂ ਨੂੰ ਸਮਝਣਾ ਜਿਹੜਾ ਹੈਗਾ, ਜਾਣਨਾ ਬੜਾ ਜ਼ਰੂਰੀ ਹੈਗਾ, ਕਿਉਂਕਿ ਜ਼ਿਆਦਾਤਰ ਜਿਹੜੀ ਹੈਗੀ ਆ ਬਹੁਤ ਸੰਖਿਅਕ ਲੋਕ ਭਗਵਾਨ ਸ਼ਬਦ ਦਾ ਅਰਥ ਜਿਹੜਾ ਹੈਗਾ ਆ ਉਹ ਕਿਸੇ ਈਸ਼ਵਰ ਤੋਂ, ਪਰਮਾਤਮਾ ਤੋਂ, ਪਰਮੇਸ਼ਵਰ ਤੋਂ, ਜੋ ਵੀ ਇੱਕ ਵਿਸ਼ਵਾਸ ਹੈਗਾ, ਉਹ ਇਸ ਤਰੀਕੇ ਦੇ ਨਾਲ ਉਸ ਦੇ ਅਰਥ ਕੱਢਦੇ ਹੈਗੇ ਆ। ਭਗਵਾਨ ਸ਼ਬਦ ਐਕਚੁਅਲੀ ਪਾਲੀ ਭਾਸ਼ਾ ਦਾ ਸ਼ਬਦ ਹੈਗਾ ਆ ਤੇ ਭਗਨਵਾਨ ਇਸ ਤਰੀਕੇ ਦੇ ਨਾਲ ਦੋ ਸ਼ਬਦਾਂ ਨੂੰ ਜੋੜ ਕੇ ਬਣਦਾ ਹੈਗਾ। ਭਗਨ ਤੋਂ ਭਾਵ ਹੁੰਦਾ ਹੈਗਾ ਤ੍ਰਿਸ਼ਨਾ, ਔਰ ਤ੍ਰਿਸ਼ਨਾ ਸਮੇਤ ਜੋ ਵੀ ਮਨ ਦੇ ਵਿੱਚ, ਸਾਡੇ ਮਾਈਂਡ ਦੇ ਵਿੱਚ ਜੋ ਵੀ ਨੈਗੇਟਿਵ ਥਾਟਸ ਆਉਂਦੇ ਹੈਗੇ ਆ, ਵਿਚਾਰ ਆਉਂਦੇ ਹੈਗੇ ਆ, ਔਰ ਉਹ ਨੈਗੇਟਿਵ ਜੋ ਵਿਚਾਰ ਆਉਂਦੇ ਹੈਗੇ ਆ, ਜਿਵੇਂ ਤ੍ਰਿਸ਼ਨਾ ਇੱਕ ਬਹੁਤ ਵੱਡਾ ਕਾਰਨ ਜਿਹੜਾ ਹੈਗਾ ਕਿ ਬੁੱਧ ਨੇ ਦੱਸਿਆ ਹੈਗਾ ਕਿ ਇਹ ਦੁੱਖਾਂ ਦਾ ਕਾਰਨ ਹੈਗਾ। ਤੇ ਲਗਭਗ 189 ਤਰ੍ਹਾਂ ਦੇ ਜਿਹੜੇ ਹੈਗੇ ਆ ਸਾਡੇ ਅੰਦਰ ਜਿਹੜੇ ਹੈਗੇ ਆ ਚਿੱਤ ਚੈਤਸਿਕ ਉਹਨੂੰ ਕਿਹਾ ਜਾਂਦਾ ਹੈਗਾ, ਤੇ ਇਮੋਸ਼ਨਸ ਜਿਹੜੇ ਹੈਗੇ ਆ ਉਹ ਪੈਦਾ ਹੁੰਦੇ ਹੈਗੇ ਆ, ਜਿਹਦੇ ਵਿੱਚ ਜ਼ਿਆਦਾ ਜਿਹੜੇ ਹੈਗੇ ਨੇ ਉਹ ਨੈਗੇਟਿਵ ਨੇ, ਜਿਹਦੇ ਵਿੱਚ ਜਿਵੇਂ ਕ੍ਰੋਧ ਦੀ ਗੱਲ ਕਰਦੇ ਆ, ਲੋਭ ਹੈ, ਈਰਖਾ ਹੈ, ਨਫ਼ਰਤ ਹੈ, ਦਵੇਸ਼ ਹੈ। ਇਸ ਤਰੀਕੇ ਦੇ ਨਾਲ ਇਹ ਜਿਹੜੇ ਵਿਕਾਰ ਆਉਂਦੇ ਆ, ਨਕਾਰਾਤਮਕ ਜਿਹੜੇ ਵਿਚਾਰ ਔਰ ਵਿਕਾਰ ਜਿਹੜੇ ਸਾਡੇ ਆਉਂਦੇ ਹੈਗੇ ਆ, ਉਹਨੂੰ ਨਾਸ਼ ਕਰਨ ਵਾਲਾ, ਉਹਨੂੰ ਖਤਮ ਕਰਨ ਵਾਲਾ, ਅਰਬੀ ਚ ਉਹਨੂੰ ਖਲਾਸ ਕਹਿੰਦੇ ਆ, ਖਲਾਸ ਕਰ ਦੇਣ ਵਾਲਾ ਜਿਹੜਾ ਹੈਗਾ, ਜਾਂ ਇਹਨਾਂ ਦੇ ਉੱਤੇ ਜਿੱਤ ਪ੍ਰਾਪਤ ਕਰਨ ਵਾਲਾ ਜਿਹੜਾ ਹੈਗਾ, ਉਸ ਨੂੰ ਭਗਵਾਨ ਆਖਿਆ ਜਾਂਦਾ ਹੈਗਾ। ਪਰ ਜਿਹੜਾ ਹੁਣ ਦੇ ਸਮੇਂ ਦੇ ਵਿੱਚ ਜਿਹੜਾ ਇਹ ਸ਼ਬਦ ਹੈਗਾ ਉਹ ਅਲੱਗ ਅਰਥਾਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈਗਾ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਸਿਧਾਰਥ ਗੌਤਮ ਬੁੱਧ, ਉਹਨਾਂ ਨੂੰ ਭਗਵਾਨ ਜਦੋਂ ਆਪਾਂ ਆਖਦੇ ਹੈਗੇ ਆ ਤਾਂ ਉਹਦੇ ਅਰਥ ਵੱਖਰੇ ਨੇ ਪ੍ਰਚਲਿਤ ਅਰਥਾਂ ਨਾਲੋਂ, ਤੇ ਉਸ ਅਰਥਾਂ ਦੇ ਵਿੱਚ ਜੋ ਰੀਅਲ ਅਰਥ ਜਿਹੜੇ ਹੈਗੇ ਆ ਪਾਲੀ ਦੇ ਵਿੱਚ, ਜਦੋਂ ਉਸ ਅਰਥ ਦੇ ਵਿੱਚ ਆਪਾਂ ਭਗਵਾਨ ਸ਼ਬਦ ਦਾ ਅਰਥ ਕਰਦੇ ਆ ਤਾਂ ਉਹ ਸੱਚਮੁੱਚ ਭਗਵਾਨ ਹੈਗੇ ਨੇ। ਪਰ ਉਹ ਅਨਾਤਮਵਾਦ ਔਰ ਅਨੀਸ਼ਵਰਵਾਦ ਦੇ ਬਹੁਤ ਵੱਡੇ ਪ੍ਰਚਾਰਕ ਰਹੇ ਹੈਗੇ ਆ, ਤੇ ਉਸ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈਗਾ।
ਬਹੁਤ ਸਾਰੇ ਧਾਰਮਿਕ ਗ੍ਰੰਥਾਂ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਜਾਂਦਾ ਹੈ ਕਿ ਗੌਤਮ ਬੁੱਧ ਭਗਵਾਨ ਵਿਸ਼ਨੂੰ ਦੇ ਅਵਤਾਰ ਨੇ।
ਇਹ ਜਿਹੜਾ ਪ੍ਰਚਾਰ ਹੈਗਾ ਦੇਖੋ ਭਾਰਤ ਦੀ ਜੋ ਸੰਸਕ੍ਰਿਤੀ ਰਹੀ ਆ, ਜੋ ਸੱਭਿਆਚਾਰ, ਜੋ ਕਲਚਰ ਹੈਗਾ, ਉਹ ਸ਼ਰਮਣ ਸੰਸਕ੍ਰਿਤੀ ਰਹੀ ਹੈਗੀ ਆ।
ਜੀ,
ਸ਼ਰਮਣ ਸੰਸਕ੍ਰਿਤੀ ਦੇ ਵਿੱਚ ਜਿਵੇਂ ਚਾਰਵਾਕ ਹੋਏ, ਗੌਤਮ ਬੁੱਧ ਹੋਏ, ਵਰਧਮਾਨ ਮਹਾਵੀਰ ਜੈਨ ਹੋਏ, ਇਹ ਸਾਰੇ ਸ਼ਰਮਣ ਸੰਸਕ੍ਰਿਤੀ ਦੇ ਜਿਹੜੇ ਹੈਗੇ ਆ ਉਹ ਪ੍ਰਚਾਰਕ ਰਹੇ ਆ। ਤੇ ਸ਼ਰਮਣ ਸੰਸਕ੍ਰਿਤੀ ਦੇ ਵਿੱਚ ਇਹ ਜਿਹੜਾ ਕਹਿ ਲਓ ਕਿ ਆਤਮਾ ਔਰ ਪਰਮਾਤਮਾ ਦੇ ਆਧਾਰ ਤੇ ਜੋ ਲੋਕਾਂ ਦਾ ਜੋ ਸ਼ੋਸ਼ਣ ਹੋ ਰਿਹਾ ਸੀ, ਜੋ ਪਖੰਡਵਾਦ, ਆਡੰਬਰ ਜੋ ਚੱਲ ਰਿਹਾ ਸੀ, ਉਸ ਦੇ ਵਿਰੋਧ ਦੇ ਵਿੱਚ ਚਾਰਵਾਕ ਨੇ, ਭਗਵਾਨ ਬੁੱਧ ਨੇ, ਮਹਾਵੀਰ ਜੈਨ ਨੇ ਆਵਾਜ਼ ਉਠਾਈ, ਕਿਉਂਕਿ ਉਸ ਸਮੇਂ ਵਰਣ ਵਿਵਸਥਾ ਔਰ ਜਾਤੀ ਵਿਵਸਥਾ ਦੇ ਨਿਰਮਾਣ ਦੀ ਇੱਕ ਪ੍ਰਕਿਰਿਆ ਸ਼ੁਰੂ ਹੋ ਗਈ ਸੀਗੀ। ਔਰ ਇਹ ਚਾਹੁੰਦੇ ਸੀਗੇ ਕਿ ਇਸ ਚੀਜ਼ ਦੀ ਸਥਾਪਤੀ ਚਾਹੁੰਦੇ ਸੀ ਕਿ ਬ੍ਰਾਹਮਣ ਜੋ ਹੈਗੇ ਆ ਉਹ ਜਨਮ ਦੇ ਆਧਾਰ ਤੇ ਹੀ ਉੱਚ ਹੁੰਦੇ ਆ, ਸ੍ਰੇਸ਼ਟ ਹੁੰਦੇ ਆ। ਪਰ ਤਥਾਗਤ ਬੁੱਧ ਨੇ ਇਸ ਚੀਜ਼ ਨੂੰ ਚੈਲੰਜ ਕੀਤਾ ਔਰ ਇਹ ਜੋ ਆਤਮਾ ਔਰ ਪਰਮਾਤਮਾ ਦੇ ਆਧਾਰ ਤੇ ਜੋ ਸ਼ੋਸ਼ਣ ਹੋ ਰਿਹਾ ਸੀ ਲੋਕਾਂ ਦਾ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਸੀਗਾ, ਉਸ ਦਾ ਵੱਡੇ ਲੈਵਲ ਤੇ ਖੰਡਨ ਉਹਨਾਂ ਨੇ ਕੀਤਾ। ਤੇ ਬ੍ਰਾਹਮਣਾਂ ਨੂੰ ਇਸ ਦਾ ਕਾਫੀ ਨੁਕਸਾਨ ਹੋਇਆ। ਉਹਨਾਂ ਦੀ ਸ੍ਰੇਸ਼ਟਤਾ, ਉਹਨਾਂ ਦੀ ਉੱਚਤਾ ਜਾਂ ਉਹਨਾਂ ਦੀ ਕਹਿ ਲਓ ਆਰਥਿਕਤਾ, ਉਹਨਾਂ ਨੂੰ ਪੇਟ ਨੂੰ ਵੀ ਉਹਨਾਂ ਦੇ ਇੱਕ ਤਰ੍ਹਾਂ ਨਾਲ ਲੱਤ ਵੱਜੀ। ਤੇ ਇਹ ਸ਼ੁਰੂ ਤੋਂ ਹੀ ਬੁੱਧ ਜਿਹੜੇ ਹੈਗੇ ਆ ਉਹ ਇਸ ਤਰੀਕੇ ਦੇ ਰਹੇ ਹੈਗੇ। ਤੇ ਇਹਨਾਂ ਨੇ ਹੁਣ ਕੀ ਕੀਤਾ, ਜਿਵੇਂ ਭਗਵਾਨ ਬੁੱਧ ਨੂੰ ਇਹਨਾਂ ਨੇ ਵਿਸ਼ਨੂੰ ਦਾ ਅਵਤਾਰ ਆਖਿਆ, ਇਹੀ ਚੀਜ਼ ਕਬੀਰ ਸਾਹਿਬ ਦੇ ਨਾਲ, ਇਹੀ ਚੀਜ਼ ਗੁਰੂ ਰਵਿਦਾਸ ਜੀ ਦੇ ਨਾਲ ਵੀ। ਇਹ ਜੋ ਕਹਾਣੀਆਂ ਲਿਖਣ ਦੇ ਵਿੱਚ ਇਹ ਬੜੇ ਮਾਹਰ ਲੋਕ ਨੇ ਔਰ ਇਹ ਕਹਾਣੀਆਂ ਰਚ ਕੇ ਕਿਤੇ ਨਾ ਕਿਤੇ ਜੋ ਉਹਨਾਂ ਦੇ ਵਿਰੋਧ ਦੇ ਵਿੱਚ ਵੀ ਜਿਨ੍ਹਾਂ ਮਹਾਂਪੁਰਸ਼ਾਂ ਨੇ ਕੰਮ ਕੀਤਾ, ਉਹਨਾਂ ਮਹਾਂਪੁਰਸ਼ਾਂ ਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ ਸਿੱਧ ਕਰਨ ਦੀ ਕੋਸ਼ਿਸ਼ 'ਚ ਰਹਿੰਦੇ ਹੈਗੇ ਕਿ ਜੇ ਬੁੱਧ ਮਹਾਨ ਹੋਏ, ਕਬੀਰ ਸਾਹਿਬ ਮਹਾਨ ਹੋਏ, ਰਵਿਦਾਸ ਜੀ ਮਹਾਨ ਹੋਏ, ਉਹ ਇਸ ਕਰਕੇ ਹੋਏ ਪਿਛਲੇ ਜਨਮ ਦੇ ਵਿੱਚ ਉਹ ਬ੍ਰਾਹਮਣ ਸੀ ਜਾਂ ਕਿਸੇ ਅਵਤਾਰ ਸੀਗੇ ਕੋਈ ਉਹ। ਤੇ ਇਹ ਬਿਲਕੁਲ ਵੀ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ, ਮਨਘੜੰਤ ਕਹਾਣੀਆਂ ਘੜੀਆਂ ਗਈਆਂ ਹੈਗੀਆਂ, ਇਸ ਤਰ੍ਹਾਂ ਦਾ ਕੋਈ ਇਹਦੇ ਵਿੱਚ ਸੱਚ ਨਹੀਂ ਹੈਗਾ।
ਪਰ ਕੁਝ ਜੇ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਕਿਹਾ ਕਿ ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖਿਆ ਗਿਆ, ਧਾਰਮਿਕ ਗ੍ਰੰਥਾਂ ਦੇ ਵਿੱਚ ਤਾਂ ਕੁਝ ਗਲਤ ਲਿਖਿਆ ਨਹੀਂ ਜਾ ਸਕਦਾ ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ।
ਧਾਰਮਿਕ ਗ੍ਰੰਥ ਜਿਹੜੇ ਦੇਖੋ, ਬ੍ਰਾਹਮਣਾਂ ਦੁਆਰਾ ਜੋ ਰਚਿਤ ਜਿਹੜਾ ਸੰਸਕ੍ਰਿਤ ਜਿਹੜਾ, ਇਹਨੂੰ ਅਸੀਂ ਸਾਹਿਤ ਕਹਿ ਸਕਦੇ ਹਾਂ। ਧਾਰਮਿਕ ਗ੍ਰੰਥ, ਧਰਮ ਜਿਹੜਾ ਹੈਗਾ ਉਹ ਧਰਮ ਹੈ ਹੀ ਨਹੀਂ ਜਿਹੜਾ ਸਮਾਨਤਾ ਦਾ ਹਾਮੀ ਨਹੀਂ ਹੈਗਾ, ਉਹਦੇ ਸਪੋਰਟ ਵਿੱਚ ਨਹੀਂ ਹੈਗਾ। ਠੀਕ ਹੈ। ਤੇ ਜਿਹੜੇ ਇਹਨਾਂ ਦੇ ਜਿੰਨੇ ਵੀ ਚਾਰ ਵੇਦ ਨੇ, ਪੁਰਾਣ ਨੇ, ਸਮ੍ਰਿਤੀਆਂ, ਗੀਤਾ, ਮਹਾਭਾਰਤ, ਰਮਾਇਣ, ਜਿੰਨਾ ਵੀ ਇਹ ਸੰਸਕ੍ਰਿਤ ਸਾਹਿਤ ਹੈਗਾ ਆ, ਇਹ ਸਾਰਾ ਵਰਣ ਵਿਵਸਥਾ, ਜਾਤੀ ਵਿਵਸਥਾ, ਊਚ ਨੀਚ, ਛੂਆਛਾਤ, ਇਸਤਰੀਆਂ ਦੀ ਜਿਹੜੀ ਗੁਲਾਮੀ ਹੈਗੀ ਆ, ਉਹਨੂੰ ਸਥਾਪਿਤ ਕਰਨ ਦੇ ਲਈ ਰਚਿਆ ਹੈਗਾ। ਅਸੀਂ ਇਸ ਨੂੰ ਧਾਰਮਿਕ ਸਾਹਿਤ ਜਾਂ ਧਾਰਮਿਕ ਗ੍ਰੰਥ ਜਿਹੜੇ ਹੈਗੇ ਆ ਉਹ ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਸਵੀਕਾਰ ਨਹੀਂ ਕਰਦੇ।
ਅੱਗੇ ਸਿਲਸਿਲਾ ਵਧਾਉਂਦੇ ਹਾਂ। ਜੇਕਰ ਬੁੱਧ ਭਗਵਾਨ ਨਹੀਂ ਹੈਗੇ?
ਨਹੀਂ, ਭਗਵਾਨ ਹੈਗੇ ਆ, ਪਰ ਜੇ ਉਹ ਅਰਥ ਜੋ ਮੈਂ ਦੱਸੇ ਆ ਉਸ ਅਰਥ ਦੇ ਵਿੱਚ,
ਉਸ ਅਰਥ ਦੇ ਮੁਤਾਬਿਕ। ਮੈਂ ਹੁਣ ਤੁਹਾਨੂੰ ਕਿੱਦਾਂ ਡਿਫਾਈਨ ਕਰਾਂ, ਮੈਨੂੰ ਨਹੀਂ ਦੱਸਣੇ ਆ ਰਿਹਾ। ਭਗਵਾਨ ਇੱਕ ਹੁੰਦੇ ਪੂਜਨੀਏ, ਜਿਨ੍ਹਾਂ ਦੀ ਆਪਾਂ ਪੂਜਾ ਕਰਦੇ ਹਾਂ।
ਜਿਹੜਾ ਨੂੰ ਅਸੀਂ ਮੰਨਦੇ ਹਾਂ ਕਿ ਇੱਕ ਸ਼ਕਤੀ ਹੈ, ਬਹੁਤ ਵੱਡੀ ਇੱਕ ਸ਼ਕਤੀ ਹੈ ਜੋ ਇਸ ਸਿਸਟਮ ਨੂੰ, ਸਾਰੀ ਦੁਨੀਆ ਨੂੰ ਚਲਾ ਰਹੀ ਹੈ, ਉਸ ਤਰੀਕੇ ਦੇ ਤੁਸੀਂ ਭਗਵਾਨ ਸਮਝਦੇ ਹੋ ਬੁੱਧ ਨੂੰ?
ਨਹੀਂ, ਉਸ ਤਰੀਕੇ ਦੇ ਨਹੀਂ ਮੰਨਦੇ ਹੈਗੇ। ਬੁੱਧ ਦੀ ਜੋ ਆਪਾਂ ਜਦੋਂ ਮੂਰਤੀ ਰੱਖਦੇ ਆ, ਜਦੋਂ ਉਹਨਾਂ ਦੀ ਇੱਕ ਤਰ੍ਹਾਂ ਨਾਲ ਜੋ ਪੂਜਾ ਵੀ ਕਹਿ ਦਿੰਦੇ ਹੈਗੇ ਆ ਕਿ ਬੁੱਧ ਪੂਜਾ ਕੀਤੀ ਜਾਂਦੀ ਹੈਗੀ ਆ, ਅਸੀਂ ਧੂਪ ਬੱਤੀ ਜਾਂ ਫੁੱਲ ਚੜਾਉਂਦੇ ਹੈਗੇ ਆ ਜਾਂ ਦੀਪ ਜਲਾਉਂਦੇ ਹੈਗੇ ਆ, ਉਹ ਸਿਰਫ ਇੱਕ ਪ੍ਰਤੀਕ ਨੇ ਜੋ ਉਹਨਾਂ ਨੇ ਧੰਮ ਇਸ ਵਿਸ਼ਵ ਨੂੰ ਦਿੱਤਾ ਹੈਗਾ, ਜੋ ਉਹਨਾਂ ਨੇ ਇਸ ਸ੍ਰਿਸ਼ਟੀ ਦੀ ਜਾਂ ਇਸ ਕਾਇਨਾਤ ਦੀ, ਇਸ ਜੀਵ ਦੀ, ਮਨੁੱਖ ਦੀ, ਜੋ ਵੀ ਉਹਨਾਂ ਨੇ ਡੀਪ ਕਹਿ ਲਓ ਕਿ ਉਸ ਨੂੰ ਸਮਝਿਆ ਹੈਗਾ ਡੀਪਲੀ, ਉਸ ਆਧਾਰ ਤੇ ਅਸੀਂ ਉਹਨਾਂ ਨੂੰ ਇੱਕ ਪ੍ਰਤੀਕ ਦੇ ਤੌਰ ਤੇ ਮੰਨਦੇ ਹੈਗੇ ਆ। ਇਸ ਅਰਥ ਦੇ ਵਿੱਚ ਨਹੀਂ ਮੰਨਦੇ ਹੈਗੇ ਕਿ ਕੋਈ ਉਹ ਵਿਸ਼ਵ ਨੂੰ ਚਲਾ ਰਹੇ ਆ, ਸ੍ਰਿਸ਼ਟੀ ਨੂੰ ਚਲਾ ਰਹੇ ਹੈਗੇ ਆ। ਉਹਦੇ ਅਰਥ ਜਿਹੜੇ ਹੈਗੇ ਤੁਹਾਨੂੰ ਮੈਂ ਦੱਸੇ ਹੈਗੇ ਆ ਪਹਿਲਾਂ ਹੀ ਕਿ ਉਹ ਇਹਨਾਂ ਅਰਥਾਂ ਦੇ ਵਿੱਚ ਕਿ ਉਹਨਾਂ ਨੇ ਆਪਣੇ ਮਨ ਦੇ ਸਾਰੇ ਵਿਕਾਰਾਂ ਨੂੰ ਨਾਸ਼ ਕੀਤਾ, ਉਹਨਾਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਔਰ ਉਹਦਾ ਤਰੀਕਾ ਵੀ ਸਮਝਾਇਆ ਉਹਨਾਂ ਨੇ ਸਮਾਜ ਨੂੰ, ਉਹ ਤਰੀਕਾ ਵੀ, ਉਹ ਟੈਕਨੀਕ ਵੀ ਸਮਝਾਈ ਹੈਗੀ ਆ ਕਿ ਇਹ ਤੁਸੀਂ ਵੀ ਭਗਵਾਨ ਬਣ ਸਕਦੇ ਆ, ਪਰ ਉਸ ਮਾਰਗ ਦੇ ਉੱਤੇ ਤੁਹਾਨੂੰ ਚੱਲਣਾ ਪਏਗਾ ਜੋ ਮੈਂ ਲੱਭਿਆ ਆ। ਉਹ ਇਸ ਅਰਥ ਦੇ ਵਿੱਚ ਉਹ ਮਾਰਗਦਾਤਾ ਨੇ, ਜਿਵੇਂ ਤੁਸੀਂ ਆਖਿਆ ਹੈਗਾ, ਉਹ ਮਾਰਗਦਾਤਾ ਨੇ, ਉਹ ਮੁਕਤੀਦਾਤਾ ਨਹੀਂ ਹੈਗੇ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਹੀ ਇਹ ਗੱਲ ਸਪਸ਼ਟ ਕਰ ਦਿੱਤੀ ਸੀ।
ਫਿਰ ਪੂਜਾ ਕਿਉਂ ਕੀਤੀ ਜਾਂਦੀ ਹੈ ਜਦ ਬੁੱਧ ਇਹ ਸਾਰੀਆਂ ਚੀਜ਼ਾਂ ਦਾ ਖੰਡਨ ਕਰਦੇ ਆ? ਫਿਰ ਉਹਨਾਂ ਦੇ ਜਿਹੜੇ ਮੰਨਣ ਵਾਲੇ ਲੋਕ ਹੈਗੇ ਆ, ਉਹ ਮੂਰਤੀ ਪੂਜਨ ਫਿਰ ਕਿਉਂ ਕਰਦੇ ਆ ਉਹਨਾਂ ਦਾ?
ਮੂਰਤੀ ਦੀ ਪੂਜਾ ਨਹੀਂ ਕਰਦੇ। ਦੇਖੋ, ਦੂਸਰੇ ਧਰਮਾਂ ਦੇ ਵਿੱਚ ਵੀ ਜਿਵੇਂ ਮਹਾਵੀਰ ਜੈਨ ਦੀ ਹੈਗੀ ਆ ਜਾਂ ਹਿੰਦੂ ਧਰਮ ਦੇ ਵਿੱਚ ਵੀ ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਹੁੰਦੀਆਂ ਹੈਗੀਆਂ ਆ। ਤੇ ਉੱਥੇ ਕੀ ਹੁੰਦਾ ਕਿ ਕੋਈ ਨਾ ਕੋਈ ਬੰਦਾ, ਵਿਅਕਤੀ ਉਸ ਦੇ ਅੱਗੇ ਆਪਣੀ ਮਨੋਕਾਮਨਾ ਦੀ ਪੂਰਤੀ ਲਈ ਸੁੱਖ ਸੁੱਖਦਾ ਆ, ਠੀਕ ਹੈ, ਜਾਂ ਉਸ ਦੀ ਕੋਈ ਸਮੱਸਿਆ ਆ, ਉਸ ਦੇ ਸਮਾਧਾਨ ਦੇ ਲਈ ਉਹ ਕੋਈ ਸੁੱਖਣਾ ਸੁੱਖਦਾ ਆ ਕਿ ਮੇਰੀ ਇਹ ਮਨੋਕਾਮਨਾ ਜਾਂ ਮੇਰੀ ਇਹ ਸਮੱਸਿਆ ਦਾ ਸਮਾਧਾਨ ਹੋ ਜਾਏ, ਹੱਲ ਹੋ ਜਾਏ, ਤਾਂ ਮੈਂ ਇਹ ਸੁੱਖਣਾ ਸੁੱਖਾਂਗਾ। ਬੁੱਧ ਦੀ ਮੂਰਤੀ ਦੇ ਅੱਗੇ ਇਸ ਤਰੀਕੇ ਦੇ ਨਾਲ ਨਹੀਂ ਹੁੰਦਾ ਹੈਗਾ। ਉਹ ਸਿਰਫ ਇੱਕ ਗੁਣਾਂ ਦੇ ਪ੍ਰਤੀਕ ਨੇ ਸਾਡੇ ਮੂਹਰੇ, ਤੇ ਉਸ ਪ੍ਰਤੀਕ ਦੇ ਤੌਰ ਤੇ ਅਸੀਂ ਸਿਰਫ ਉਹਨਾਂ ਨੂੰ ਦੇਖਦੇ ਆ। ਕੋਈ ਵੀ ਜੋ ਬੋਧੀ, ਜੋ ਸੱਚਮੁੱਚ ਧੰਮ ਨੂੰ ਜਾਣਦਾ ਆ, ਸਮਝਦਾ ਆ, ਉਹ ਇਸ ਤਰੀਕੇ ਦੇ ਨਾਲ ਬੁੱਧ ਦੇ ਸਾਹਮਣੇ, ਉਹਨਾਂ ਦੀ ਮੂਰਤੀ ਦੇ ਸਾਹਮਣੇ ਕੋਈ ਮਨੋਕਾਮਨਾ ਨਹੀਂ ਜਾਂ ਸੁੱਖ ਸੁੱਖਣਾ ਵਗੈਰਾ ਵਾਲਾ ਕੰਮ ਬੁੱਧਿਜ਼ਮ ਦੇ ਵਿੱਚ ਨਹੀਂ ਹੈਗਾ। ਹਾਂਜੀ।
When I research on this topic, ਮੈਨੂੰ ਇੱਕ ਚੀਜ਼ ਮਿਲੀ ਹੈ। ਉਹ ਚੀਜ਼ ਦੇ ਵਿੱਚ ਕਿਹਾ ਜਾਂਦਾ ਕਿ ਇੱਕ ਆਦਿ ਬੁੱਧ ਵੀ ਹੋਏ, ਆਦਿ ਬੁੱਧ ਵੀ ਹੋਏ ਆ, ਠੀਕ ਹੈ। ਤਿੱਬਤ ਦੇ ਲੋਕ ਜਿਹੜਾ ਆਦਿ ਬੁੱਧ ਦੀ ਤੰਤਰਾਂ ਮੰਤਰਾਂ ਦੇ ਨਾਲ ਪੂਜਾ ਕਰਦੇ ਆ। ਤਿੱਬਤ ਦੇ ਕੁਝ ਕਬੀਲੇ ਜਿਹੜੇ ਹੈਗੇ ਬੁੱਧ ਨੂੰ ਮੰਨਣ ਵਾਲੇ, ਉਹ ਆਦਿ ਬੁੱਧ ਨੂੰ ਮੰਨਦੇ ਆ। ਗੌਤਮ ਬੁੱਧ ਤੇ ਆਦਿ ਬੁੱਧ ਦੇ ਵਿੱਚ ਕੀ ਫਰਕ ਹੈ?
ਧੰਮ ਜਦੋਂ ਧੰਮ ਦਾ ਪ੍ਰਚਾਰ ਪ੍ਰਸਾਰ ਉਸ ਵਕਤ ਬੁੱਧ ਦੇ ਸਮੇਂ ਦੇ ਵੇਲੇ, ਅੱਜ ਜਿਸ ਨੂੰ ਅਸੀਂ ਭਾਰਤ ਇੰਡੀਆ ਆਖਦੇ ਹਾਂ, ਉਸ ਵਕਤ ਜੰਬੂਦੀਪ ਆਖਿਆ ਜਾਂਦਾ ਸੀ। ਔਰ ਜੰਬੂਦੀਪ ਦੀਆਂ ਹੱਦਾਂ ਅੱਜ ਦਾ ਪਾਕਿਸਤਾਨ, ਅਫਗਾਨਿਸਤਾਨ, ਬਰਮਾ, ਨੇਪਾਲ, ਭੂਟਾਨ, ਕਾਫੀ ਵੱਡਾ ਸੀਗਾ, ਬੰਗਲਾਦੇਸ਼। ਸਮਰਾਟ ਅਸ਼ੋਕ ਦੇ ਵੇਲੇ ਬੁੱਧ ਧੰਮ ਦਾ ਪ੍ਰਚਾਰ ਪ੍ਰਸਾਰ ਜਿਹੜਾ ਹੈਗਾ ਬੜੀ ਦੂਰ ਦਰਾਜ ਤੱਕ ਗਿਆ, ਚਾਈਨਾ ਤੱਕ ਗਿਆ, ਤਿੱਬਤ ਤੱਕ ਗਿਆ, ਜਾਪਾਨ ਤੱਕ ਗਿਆ, ਤਾਇਵਾਨ ਤੱਕ ਗਿਆ, ਕੰਬੋਡੀਆ, ਥਾਈਲੈਂਡ, ਜਿੱਥੇ ਜਿੱਥੇ ਵੀ ਗਿਆ, ਨੇਪਾਲ, ਭੂਟਾਨ ਦੇ ਵਿੱਚ ਵੀ। ਹੁਣ ਇਹ ਜਿਹੜਾ ਉਹਦੇ ਵਿੱਚ ਜੋ ਮੂਰਤੀ ਦੀ ਜਿਹੜੀ ਕਿ ਤੁਸੀਂ ਪੂਜਾ ਦੀ ਗੱਲ ਕਰਦੇ ਹੈਗੇ ਆ, ਉਹ ਮਹਾਯਾਨ ਸ਼ਾਖਾ ਜਿਹੜੀ ਹੈਗੀ ਆ, ਮਹਾਯਾਨ, ਤੰਤਰਯਾਨ, ਵਜਰਯਾਨ, ਇਸ ਤਰੀਕੇ ਦੇ ਨਾਲ, ਕਿਉਂਕਿ ਅਲੱਗ-ਅਲੱਗ ਜੋ ਸੈਕਟ ਨਿਕਲੇ ਉਹਨਾਂ ਦੇਸ਼ਾਂ ਵਿੱਚ ਜਦੋਂ ਬੁੱਧਿਜ਼ਮ ਗਿਆ ਹੈਗਾ, ਤਾਂ ਉਹ ਉੱਥੋਂ ਦੇ ਲੋਕ ਜੋ ਉਹਨਾਂ ਦਾ ਪਹਿਲਾਂ ਦਾ ਹੀ ਜੋ ਬਲੀਫ ਸਿਸਟਮ ਸੀਗਾ, ਉਸ ਬਲੀਫ ਸਿਸਟਮ ਨੂੰ ਬਰਕਰਾਰ ਰੱਖਦੇ ਹੋਏ ਉਹਨਾਂ ਨੇ ਜਦੋਂ ਬੁੱਧਿਜ਼ਮ ਨੂੰ ਵੀ ਕਬੂਲ ਕੀਤਾ, ਐਕਸੈਪਟ ਕੀਤਾ, ਤੇ ਦੋਨੋਂ ਮਿਕਸ ਹੋਏ। ਦੋਨੋਂ ਉਹ ਮਿਕਸ ਰੂਪ ਹੀ ਜਿਹੜਾ ਹੈਗਾ, ਉਸ ਤਰੀਕੇ ਦੇ ਨਾਲ ਹੀ ਉਹ ਬੁੱਧ ਨੂੰ ਮੰਨਦੇ ਹੈਗੇ ਆ। ਬਟ ਬੁੱਧ ਦੀ ਜੋ ਪਿਓਰ ਜੋ ਫਾਰਮ ਦੇ ਵਿੱਚ ਹੈਗਾ, ਉਸ ਨੂੰ ਥੇਰਾਵਾਦ ਆਖਿਆ ਜਾਂਦਾ ਹੈਗਾ। ਤੇ ਥੇਰਾਵਾਦ ਦੇ ਵਿੱਚ ਜਿਹੜਾ ਹੈਗਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਵੀ ਜਿਸ ਬੁੱਧ ਧੰਮ ਦੀ ਦੀਕਸ਼ਾ ਲਈ, ਉਹ ਜੋ ਆਪਣੇ ਅਸਲ ਰੂਪ ਦੇ ਵਿੱਚ, ਸ਼ੁੱਧ ਰੂਪ ਦੇ ਵਿੱਚ ਜੋ ਥੇਰਾਵਾਦ ਹੈਗਾ, ਉਸ ਧੰਮ ਦੀ ਦੀਕਸ਼ਾ ਲਈ ਹੈਗੀ ਆ, ਨਾ ਕਿ ਉਹਨਾਂ ਨੇ ਮਹਾਯਾਨ, ਵਜਰਯਾਨ, ਤੰਤਰਯਾਨ, ਜੋ ਇਹ ਯਾਨ ਵੱਖਰੇ ਵੱਖਰੇ ਜੋ ਸੈਕਟ ਹੈਗੇ ਨੇ, ਉਹਨਾਂ ਦੀ ਨਹੀਂ ਲਈ ਹੈਗੀ।
ਇੰਡੀਆ ਦੇ ਵਿੱਚ ਲੋਕ ਕਿਹੜੇ ਬੁੱਧ ਨੂੰ ਮੰਨਦੇ ਨੇ? ਆਦਿ ਬੁੱਧ ਨੂੰ ਮੰਨਦੇ ਆ ਜਾਂ ਮਤਲਬ ਜਿਹੜੇ ਮੈਂ ਗੌਤਮ ਬੁੱਧ ਦੀ ਆਪਾਂ ਗੱਲ ਕਰਦੇ ਉਹਨਾਂ ਨੂੰ ਮੰਨਦੇ ਆ?
ਜੋ ਸਿਧਾਰਥ ਗੌਤਮ ਬੁੱਧ, ਜੋ ਸ਼ਾਕਿਆ ਮੁਨੀ ਵੀ ਆਖਿਆ ਜਾਂਦਾ ਹੈਗਾ, ਜੋ ਰਾਜਾ ਸ਼ੁੱਧੋਦਨ ਦੇ ਬੇਟੇ ਹੈਗੇ ਆ, ਉਸ ਬੁੱਧ ਨੂੰ ਹੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਮਾਨਤਾ ਦਿੱਤੀ ਹੈਗੀ ਆ ਔਰ ਉਸ ਨੂੰ ਹੀ ਅਸੀਂ ਮੰਨਦੇ ਹੈਗੇ ਆ। ਜੋ ਨਵਯਾਨੀ ਬੌਧ ਹੈਗੇ ਆ, ਉਹ ਸਿਧਾਰਥ ਗੌਤਮ ਬੁੱਧ ਜੋ ਹੈਗੇ ਆ, ਜਿਨ੍ਹਾਂ ਦਾ ਇਤਿਹਾਸ ਉਪਲਬਧ ਹੈ ਤ੍ਰਿਪਿਟਕ ਦੇ ਮਾਧਿਅਮ ਤੋਂ ਔਰ ਬੁੱਧਾ ਐਂਡ his ਧੰਮਾ ਜੋ ਗ੍ਰੰਥ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਦਿੱਤਾ ਹੈਗਾ ਬੜੀ ਮਿਹਨਤ ਦੇ ਨਾਲ, ਉਸ ਬੁੱਧ ਨੂੰ ਅਸੀਂ ਮੰਨਦੇ ਹੈਗੇ ਆ। ਬਾਕੀ ਜੋ ਇਹ ਮਹਾਯਾਨ, ਵਜਰਯਾਨ, ਤੰਤਰਯਾਨ ਜੋ ਹੈ, ਉਸ ਨੂੰ ਅਸੀਂ ਮਾਨਤਾ ਨਹੀਂ ਦਿੰਦੇ।
ਬਹੁਜਨ ਸਮਾਜ ਦੇ ਲਈ ਬੁੱਧ ਕਿੰਨਾ ਕੁ ਜ਼ਰੂਰੀ ਹੈ? ਕਿਉਂਕਿ ਬਹੁਜਨ ਸਮਾਜ ਦੇ ਵਿੱਚ ਵੀ ਬਹੁਤ ਸਾਰੇ ਲੋਕ ਆ ਜਿਹੜੇ ਬੁੱਧ ਨੂੰ ਨਹੀਂ ਮੰਨਦੇ।
ਬਹੁਤ ਜ਼ਰੂਰੀ ਹੈ।
ਸੋ ਇਹ ਸਵਾਲ ਇਸ ਕਰਕੇ ਹੈ ਕਿ ਬਹੁਤ ਕਿਉਂ ਜ਼ਰੂਰੀ ਹੈ?
ਇੱਕ ਤਾਂ ਕਿਉਂ ਨਹੀਂ ਮੰਨਦੇ, ਉਹਦਾ ਕਾਰਨ ਇਹ ਹੈ ਕਿ ਬਹੁਜਨ ਸਮਾਜ ਦਾ ਜੋ ਇਤਿਹਾਸ ਹੈ, ਉਸ ਨੂੰ ਨਸ਼ਟ ਕੀਤਾ ਗਿਆ ਹੈਗਾ।
ਔਰ ਜਿੰਨਾ ਚਿਰ ਬਹੁਜਨ ਸਮਾਜ ਆਪਣੇ ਅਸਲ ਇਤਿਹਾਸ ਤੋਂ ਜਾਣੂ ਨਹੀਂ ਹੁੰਦਾ, ਕਿਉਂਕਿ ਜੋ ਇਤਿਹਾਸ ਹੈ ਔਰ ਜੋ ਪੁਰਾਤੱਤਵ ਹੈ, ਜਿੱਥੇ ਵੀ ਅੱਜ ਦੇ ਮੌਜੂਦਾ ਭਾਰਤ ਦੇ ਨਕਸ਼ੇ ਦੇ ਅੰਦਰ ਜਾਂ ਜੋ ਗੁਆਂਢੀ ਦੇਸ਼ ਬਣ ਚੁੱਕੇ ਆ, ਅਫਗਾਨਿਸਤਾਨ, ਪਾਕਿਸਤਾਨ, ਕਿਤਿਓਂ ਵੀ ਖੁਦਾਈ ਹੁੰਦੀ ਹੈਗੀ ਆ, ਉੱਥੋਂ ਬੁੱਧ ਨਿਕਲਦੇ ਹੈਗੇ ਆ। ਇਹ ਸਾਰਾ ਜੋ ਭੂਖੰਡ ਹੈਗਾ, ਏਰੀਆ ਹੈਗਾ, ਇਹ ਸਾਰਾ ਬੌਧ ਸੀ। ਭਾਰਤ ਦੇ ਮੂਲ ਨਿਵਾਸੀਆਂ ਦਾ ਜੋ ਅਸਲ ਧਰਮ ਹੈਗਾ, ਉਹ ਬੌਧ ਧਰਮ ਹੈ। ਪਰ ਇਤਿਹਾਸ ਦੀ ਜਾਣਕਾਰੀ ਨਾ ਹੋਣ ਦੇ ਕਰਕੇ ਅੱਜ ਉਹਨਾਂ ਨੂੰ ਨਹੀਂ ਪਤਾ ਹੈਗਾ। ਪਰ ਜਿਵੇਂ ਜਿਵੇਂ ਪ੍ਰਚਾਰ ਪ੍ਰਸਾਰ ਇਹਦਾ ਵੱਧ ਰਿਹਾ ਹੈਗਾ ਤੇ ਬਹੁਜਨ ਸਮਾਜ ਆਪਣੀਆਂ ਜੜ੍ਹਾਂ ਨਾਲ, ਆਪਣੇ ਪਿਛੋਕੜ ਦੇ ਨਾਲ ਜੁੜ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜੋ ਸੁਪਨਾ, ਭਾਰਤ ਨੂੰ ਮੁੜ ਤੋਂ ਬੌਧਮਈ ਦੇਖਣ ਦਾ ਜੋ ਸੁਪਨਾ ਉਹਨਾਂ ਦਾ ਸੀ, ਉਹ ਜ਼ਰੂਰ ਸਾਕਾਰ ਹੋਏਗਾ। ਤੁਹਾਡੇ ਵਰਗੇ ਸਾਥੀਆਂ ਦੇ ਮਾਧਿਅਮ ਤੋਂ ਜਾਂ ਜੋ ਵੀ ਬਹੁਜਨ ਪ੍ਰਚਾਰਕ, ਕਾਰਜਕਰਤਾ ਜਾਂ ਬੁੱਧਿਸਟ ਆਰਗੇਨਾਈਜੇਸ਼ਨ ਕੰਮ ਕਰ ਰਹੇ ਹੈਗੇ ਆ, ਉਹ ਦਿਨ ਪਰ ਦਿਨ ਉਹ ਪ੍ਰਚਾਰ ਪ੍ਰਸਾਰ ਵੱਧ ਫੁੱਲ ਰਿਹਾ ਹੈਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਜੋ ਹੈ ਬੌਧਮਈ ਹੋਏਗਾ।
ਇੱਕ ਚੀਜ਼ ਹੋਰ ਸੁਣਨ ਨੂੰ ਮਿਲਦੀ ਹੈ, ਕਾਫੀ ਇਹ ਵੀ ਚਰਚਾ ਦੇ ਵਿੱਚ ਚੀਜ਼ ਹੈਗੀ ਹੈ ਕੁਝ ਦਿਨਾਂ ਤੋਂ ਕਿ ਬਾਬਾ ਸਾਹਿਬ ਨੇ ਜਦੋਂ ਬੁੱਧ ਧਰਮ ਅਪਣਾਇਆ ਸੀਗਾ ਤੇ ਕੁਝ ਟਾਈਮ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਦੇਸ਼ ਦੇ ਵਿੱਚ ਬਹੁਤ ਕੁਝ ਵੱਡਾ ਕਰਨ ਜਾਊਂਗਾ, ਠੀਕ ਹੈ, ਪਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੇ ਉਹ ਡੈਥ ਹੋ ਗਈ, ਠੀਕ ਹੈ। ਕਿ ਉਹ ਲੋਕ ਇਹ ਵੀ ਕਹਿੰਦੇ ਆ ਕਿ ਸ਼ਾਇਦ ਬਾਬਾ ਸਾਹਿਬ ਨੇ ਬੁੱਧ ਧਰਮ ਦਾ ਬਹੁਤ ਵੱਡੇ ਲੈਵਲ ਤੇ ਪ੍ਰਚਾਰ ਕਰਨਾ ਸੀਗਾ, ਹੈ ਇੱਦਾਂ ਦਾ ਕੁਝ?
ਬਿਲਕੁਲ ਜੀ, ਬਿਲਕੁਲ। ਉਹਨਾਂ ਦੀ ਤਿਆਰੀ ਕਾਫੀ ਲੰਬੇ ਸਮੇਂ ਤੋਂ ਹੀ ਸੀ ਔਰ 1900 ਲਗਭਗ 50 ਤੋਂ ਹੀ ਕਹਿ ਲਓ ਕਿ ਉਹ ਇਸ ਦਿਸ਼ਾ ਦੇ ਵਿੱਚ ਜੁਟ ਗਏ ਸੀਗੇ ਤੇ 1956 ਜਿਹੜਾ ਹੈਗਾ ਔਰ ਇਹ ਬਹੁਤ ਇਤਿਹਾਸਕ ਜਿਹੜਾ ਸਾਲ ਹੈਗਾ ਔਰ 2500 ਸਾਲ ਬੁੱਧ ਨੂੰ ਹੋ ਰਹੇ ਸੀਗੇ ਤੇ ਉਸ 2500 ਸਾਲਾਂ ਕਹਿ ਲਓ ਕਿ ਐਨੀਵਰਸਰੀ ਦੇ ਉੱਤੇ, ਇੱਕ ਇਤਿਹਾਸਕ ਵਰ੍ਹੇ ਦੇ ਉੱਤੇ ਉਹਨਾਂ ਨੇ ਦੀਕਸ਼ਾ ਲੈਣੀ ਸੀ ਔਰ ਉਹਨਾਂ ਨੇ ਵੱਡੇ ਲੈਵਲ ਤੇ ਤਿਆਰੀ ਇਸ ਦੀ ਕਰ ਲਈ ਹੋਈ ਸੀ। 14 ਅਕਤੂਬਰ 1956 ਨੂੰ ਨਾਗਪੁਰ ਦੇ ਵਿੱਚ ਉਹਨਾਂ ਨੇ ਖੁਦ ਦੀਕਸ਼ਾ ਲਈ ਤੇ ਉਸ ਤੋਂ ਬਾਅਦ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ, ਮਹਾਰਾਸ਼ਟਰ ਦੇ ਵਿੱਚ ਵੀ, ਉੱਤਰ ਪ੍ਰਦੇਸ਼ ਦੇ ਵਿੱਚ ਵੀ ਔਰ ਪੂਰੇ ਭਾਰਤ ਦੇ ਵਿੱਚ ਉਹਨਾਂ ਦੀ ਯੋਜਨਾ ਸੀਗੀ ਭਾਰਤ ਨੂੰ ਮੁੜ ਤੋਂ ਬੌਧਮਈ ਬਣਾਉਣ ਦੀ ਦਿਸ਼ਾ ਦੇ ਵਿੱਚ।
ਇੱਕ ਸਵਾਲ ਹੋਰ ਕਰੂੰਗਾ ਇੱਥੇ ਕਿ ਜਦੋਂ ਤੁਸੀਂ ਜਿਵੇਂ ਗੱਲ ਕੀਤੀ, ਆਰਕੀਓਲੋਜਿਸਟ ਜਦੋਂ ਖੁਦਾਈ ਕਰਦੇ ਆ, ਜਦੋਂ ਬੁੱਧ ਦਾ ਇਤਿਹਾਸ ਮਿਲਦਾ ਆ, ਨਿਸ਼ਾਨੀਆਂ ਮਿਲਦੀਆਂ, ਤਾਂ ਇਹ ਵੀ ਸੁਣਨ ਦੇ ਵਿੱਚ ਮਿਲਿਆ ਕਿ ਉਹਨਾਂ ਨੂੰ ਨਸ਼ਟ ਕਰ ਦਿੱਤਾ ਜਾਂਦਾ ਵਾ, ਉਹ ਸਾਹਮਣੇ ਨਹੀਂ ਚੀਜ਼ਾਂ ਆਉਣ ਦਿੱਤੀਆਂ ਜਾਂਦੀਆਂ, Y?
Archaeological survey of India ਜੋ ਡਿਪਾਰਟਮੈਂਟ ਹੈਗਾ ਇਹ ਅੰਗਰੇਜ਼ਾਂ ਦੁਆਰਾ ਇਹ ਮਹਿਕਮਾ ਬਣਾਇਆ ਗਿਆ ਸੀਗਾ ਤੇ ਉਹਨਾਂ ਦੀ ਜਿਗਿਆਸਾ ਹੀ ਭਾਰਤ ਵਿੱਚ ਬੁੱਧ ਨੂੰ ਜਾਣਨ ਦੀ, ਸਮਝਣ ਦੀ ਔਰ ਉਹ ਇਤਿਹਾਸ ਜ਼ਮੀਨ ਥੱਲੇ ਜੋ ਦਬਾ ਦਿੱਤਾ ਗਿਆ, ਜੋ ਵਿਹਾਰਾਂ ਨੂੰ, ਮੱਠਾਂ ਨੂੰ, ਮੂਰਤੀਆਂ ਨੂੰ ਦਬਾ ਦਿੱਤਾ ਗਿਆ ਸੀਗਾ, ਉਸ ਨੂੰ ਦੁਬਾਰਾ ਤੋਂ ਕੱਢਣ ਦੀ ਸੀਗੀ। ਪਰ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਦੇ ਵਿੱਚ ਇਹ ਡਿਪਾਰਟਮੈਂਟ ਇੱਕ ਚਿੱਟੇ ਹਾਥੀ ਦੇ ਰੂਪ ਦੇ ਵਿੱਚ ਬਸ ਇੱਕ ਕਨਵਰਟ ਕਰ ਦਿੱਤਾ ਗਿਆ ਹੈਗਾ। ਮਹਿਕਮੇ ਦੇ ਲੋਕ ਮੈਨੂੰ ਲੱਗਦਾ ਸਿਰਫ ਸੈਲਰੀਆਂ ਲੈਣ ਲਈ ਅੱਜ ਹੈਗੇ ਨੇ, ਪਰ ਉੱਤੇ ਕੰਮ ਨਹੀਂ ਹੋ ਰਿਹਾ ਹੈਗਾ ਜਿਸ ਪੱਧਰ ਤੇ ਇਹ ਕੰਮ ਹੋਣਾ ਚਾਹੀਦਾ ਹੈਗਾ। ਪੂਰੇ ਭਾਰਤ ਦੇ ਵਿੱਚ ਕਸ਼ਮੀਰ ਤੋਂ ਲੈ ਕੇ ਦੱਖਣ ਭਾਰਤ, ਗੁਜਰਾਤ ਤੋਂ ਲੈ ਕੇ ਸਿੱਕਿਮ, ਗੈਂਗਟੋਕ, ਬੰਗਾਲ ਤੱਕ, ਅਰੁਣਾਚਲ, ਅਸਾਮ ਤੱਕ, ਹਰ ਸੂਬੇ ਦੇ ਵਿੱਚ, ਈਵਨ ਤੱਕ ਪੰਜਾਬ ਦੇ ਵਿੱਚ ਵੀ ਸੰਘੋਲ ਹੈਗਾ, ਠੀਕ ਹੈ, ਤੇ ਬਹੁਤ ਸਾਰੇ ਹੋਰ ਸਥਾਨ ਜਿਹੜੇ ਹੈਗੇ ਨੇ ਉਹ ਖੁਦਾਈ ਤੋਂ ਬਿਨਾਂ ਹੀ ਪਏ ਹੈਗੇ ਆ। ਜੇ ਉਹ ਕੰਮ ਕਰੇ ਤਾਂ ਬੁੱਧ ਸਾਰੇ ਭਾਰਤ ਵਿੱਚੋਂ ਨਿਕਲਣਗੇ।
ਮੁੜ ਪੰਜਾਬ ਦੇ ਵਿੱਚ ਸਥਾਪਿਤ ਕਰਨ ਦੇ ਲਈ ਬੁੱਧਿਜ਼ਮ ਦੇ ਲਈ ਕੀ ਪਲਾਨ ਹੈ?
ਪੰਜਾਬ ਨੂੰ ਮੁੜ ਤੋਂ ਬੌਧਮਈ ਬਣਾਉਣ ਦੇ ਲਈ, ਕਿਉਂਕਿ ਪੰਜਾਬ ਵੀ ਜਦੋਂ ਆਪਾਂ ਦੇਖਦੇ ਹੈਗੇ ਆ ਤੇ ਇਹ ਬੌਧਮਈ ਹੀ ਪੰਜਾਬ ਸੀਗਾ। ਕਨਿਸ਼ਕ ਦੇ ਸਮੇਂ ਪੰਜਾਬ ਦੇ ਵਿੱਚ ਹੀ ਚੌਥੀ ਸੰਗਤੀ ਜਿਹੜੀ ਸੀਗੀ ਉਹ ਹੋਈ ਹੈਗੀ ਆ। ਤੇ ਮਿਲਿੰਦ ਪ੍ਰਸ਼ਨ ਨਾਮ ਦਾ ਇੱਕ ਬਹੁਤ ਵਿਸ਼ਵ ਪ੍ਰਸਿੱਧ ਗ੍ਰੰਥ ਹੈਗਾ, ਜਿਹਦੇ ਵਿੱਚ ਰਾਜਾ ਮਿਨਾਂਦਰ ਅਤੇ ਭੰਤੇ ਨਾਗਸੇਨ ਦੀ ਜਿਹੜੀ ਚਰਚਾ ਹੈਗੀ ਆ, ਇਹ ਸਿਆਲਕੋਟ ਦੇ ਵਿੱਚ ਹੋਈ ਸੀਗੀ। ਇਹ ਵੀ ਪੰਜਾਬ ਦਾ ਹੀ, ਇਹ ਪੰਜਾਬ ਦਾ ਹੀ ਹਿੱਸਾ ਸੀਗਾ।
ਇਹ ਕੁਐਸਚਨ ਨਾ ਮੈਂ ਮਾਫੀ, ਇਹ ਕੁਐਸਚਨ ਇਸ ਕਰਕੇ ਕਿਉਂਕਿ ਜਦੋਂ ਰਿਸਰਚ ਕੀਤੀ ਹੈ ਤੇ ਉਦੋਂ ਇਹ ਵੀ ਚੀਜ਼ਾਂ ਜਾਣਨ ਨੂੰ ਮਿਲੀਆਂ ਕਿ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਬੁੱਧ ਧਰਮ ਦਾ ਪ੍ਰਚਾਰ ਸੀਗਾ ਤੇ ਬਹੁਤ ਸਾਰੇ ਲੋਕ ਜਿਹੜੇ ਬੁੱਧ ਧਰਮ ਨਾਲ ਜੁੜੇ ਹੋਏ ਸੀਗੇ।
ਬਿਲਕੁਲ ਬਿਲਕੁਲ, ਤਥਾਗਤ ਗੌਤਮ ਬੁੱਧ ਖੁਦ ਪੰਜਾਬ 'ਚ ਆਏ ਹੈਗੇ ਆ। ਦੇਖੋ, 65-66 ਤੋਂ ਪਹਿਲਾਂ ਹਰਿਆਣਾ ਵੀ ਪੰਜਾਬ ਹੀ ਸੀ।
ਬਿਲਕੁਲ।
ਤੇ ਹਰਿਆਣੇ ਤੱਕ ਜਿਹੜਾ ਕੁਰੂ ਦਾ ਇੱਕ ਗਣ ਸੀ, ਕੁਰੂ, ਅੱਜ ਕੁਰੂਕਸ਼ੇਤਰ ਉਹਨੂੰ ਆਖਿਆ ਜਾਂਦਾ ਹੈਗਾ, ਔਰ ਇਸ ਇਲਾਕੇ ਦੇ ਵਿੱਚ, ਹਰਿਆਣੇ ਦੇ ਵਿੱਚ ਤਥਾਗਤ ਗੌਤਮ ਬੁੱਧ ਖੁਦ ਆਏ ਹੋਏ ਹੈਗੇ ਆ।
ਕੁਰੂਕਸ਼ੇਤਰ ਕਹਿੰਦੇ।
ਔਰ ਮਹਾਸਤੀ ਪਠਾਨ ਸੁੱਤ ਜਿਹੜਾ ਹੈਗਾ, ਉਹਨਾਂ ਦੀ ਇੱਕ ਬਹੁਤ ਅਭਿਧੰਮ ਦੀ ਇੱਕ ਬੜੀ ਗਹਿਰੀ ਉਹਨਾਂ ਦੀ ਇੱਕ ਦੇਸ਼ਨਾ ਆ, ਟੀਚਿੰਗ ਆ, ਉਹ ਜਿਹੜੀ ਮਹਾਸਤੀ ਪਠਾਨ ਸੁੱਤ ਦਾ ਜੋ ਉਹਨਾਂ ਨੇ ਸਿੱਖਿਆ ਜਿਹੜੀ ਦਿੱਤੀ ਸੀਗੀ, ਉਹ ਪੰਜਾਬ ਦੇ ਵਿੱਚ ਹੀ ਦਿੱਤੀ ਹੈਗੀ ਆ।
ਚਲਦੇ ਚਲਦੇ ਇੱਕ ਆਖਰੀ ਸਵਾਲ, ਕਿਉਂਕਿ ਸਮੇਂ ਜਿਹੜਾ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ ਤੇ ਇੱਕ ਆਪਣੇ ਲੋਕਾਂ ਤੋਂ ਮੈਨੂੰ ਥੋੜਾ ਜਿਹਾ ਰੋਸ਼ ਵੀ ਰਹਿੰਦਾ ਕਿ ਜ਼ਿਆਦਾ ਸੁਣਦੇ ਨਹੀਂ ਹੈ ਲੰਬੀ ਵੀਡੀਓ।
ਹਾਂ, ਇੱਕ ਜਿਹੜਾ ਮੈਂ ਸ਼ਾਰਟ ਦੇ ਵਿੱਚ ਜਿਹੜਾ ਹੈਗਾ ਕਿ ਪੰਜਾਬ ਦੇ ਵਿੱਚ ਬੁੱਧ ਧਰਮ ਨੂੰ ਪੁਨਰ ਸਥਾਪਿਤ ਕਰਨ ਦੇ ਲਈ, ਇਸ ਦਾ ਪ੍ਰਚਾਰ ਪ੍ਰਸਾਰ ਤੇਜ਼ ਕਰਨ ਦੇ ਲਈ, ਇਹਦੇ ਵਿੱਚ ਜੋ ਵੀ ਪੰਜਾਬ ਦੇ ਵਿੱਚ ਔਰ ਪੰਜਾਬ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਜੋ ਬੁੱਧਿਸਟ ਆਰਗੇਨਾਈਜੇਸ਼ਨ ਜੋ ਕੰਮ ਕਰ ਰਹੀਆਂ ਹੈਗੀਆਂ, ਇਹਦੇ ਦੋ ਤਰੀਕੇ ਹੈਗੇ ਆ ਕਿ ਕਿਉਂਕਿ ਕੋਈ ਵੀ ਧਰਮ ਦਾ ਪ੍ਰਚਾਰ ਪ੍ਰਸਾਰ ਬਿਨਾਂ ਸਾਧਨਾਂ ਦੇ, ਬਿਨਾਂ ਫੰਡਸ ਦੇ ਨਹੀਂ ਹੁੰਦਾ।
ਬਿਲਕੁਲ।
ਤੇ ਉਹ ਫੰਡਸ ਜਿਹੜੇ ਹੈਗੇ ਨੇ, ਉਹਨਾਂ ਫੰਡਸ ਦੇ ਨਾਲ ਪਹਿਲਾਂ ਜਾਂ ਤਾਂ ਬੁੱਧ ਵਿਹਾਰ ਬਣਾ ਲਏ ਜਾਣ, ਲਾਇਬ੍ਰੇਰੀਆਂ ਬਣਾ ਲਈਆਂ ਜਾਣ, ਤੇ ਜਾਂ ਫਿਰ ਇਹ ਹੈ ਕਿ ਪਹਿਲਾਂ ਉਸਦੇ ਉਹਨਾਂ ਫੰਡਸ ਦੇ ਨਾਲ ਪਹਿਲਾਂ ਸਮਾਜ ਨੂੰ ਤਿਆਰ ਕਰ ਲਿਆ ਜਾਵੇ, ਪ੍ਰਚਾਰਕ ਪੈਦਾ ਕੀਤੇ ਜਾਣ, ਸਾਹਿਤ ਦੀ ਰਚਨਾ ਕੀਤੀ ਜਾਵੇ, ਉਸ ਦੀ ਡਿਸਟ੍ਰੀਬਿਊਸ਼ਨ ਕੀਤੀ ਜਾਵੇ। ਔਰ ਜਦੋਂ ਪੰਜਾਬ ਦੇ ਲੋਕ ਖੁਦ ਬੁੱਧ ਧਰਮ ਨੂੰ ਮੰਨਣ ਲੱਗ ਜਾਣਗੇ ਤਾਂ ਖੁਦ ਖੁਦ ਉਹ ਬੁੱਧ ਵਿਹਾਰ ਵੀ ਬਣਾਉਣ ਲੱਗ ਪੈਣਗੇ। ਤੇ ਜੇ ਅਸੀਂ ਫੰਡ ਇਕੱਠੇ ਕਰਕੇ ਪਹਿਲਾਂ ਬੁੱਧ ਵਿਹਾਰ ਬਣਾਉਂਦੇ ਹਾਂ ਔਰ ਸਾਡੇ ਕੋਲ ਫਿਰ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਸਾਡੇ ਕੋਲ ਪ੍ਰਚਾਰਕਾਂ ਦਾ ਖਰਚਾ ਚੁੱਕਣ ਦੇ ਲਈ ਅਗਰ ਫੰਡਸ ਨਹੀਂ ਰਹਿੰਦੇ ਹੈਗੇ, ਤਾਂ ਫਿਰ ਉਹ ਬੁੱਧ ਵਿਹਾਰ ਜਿਹੜੇ ਬਣਾਏ ਵੀ ਹੈਗੇ ਉਹ ਸਿਰਫ ਇਮਾਰਤਾਂ ਬਣ ਕੇ ਰਹਿ ਜਾਣਗੇ। ਤੇ ਜ਼ਰੂਰਤ ਹੈਗੀ ਆ ਪਹਿਲਾਂ ਪ੍ਰਚਾਰਕ ਪੈਦਾ ਕਰਨ ਦੀ। ਜਦੋਂ ਉਹ ਪ੍ਰਚਾਰਕ ਸਮਾਜ ਦੇ ਵਿੱਚ ਬੁੱਧ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਗੇ ਤਾਂ ਸਮਾਜ ਜਦੋਂ ਮਾਨਸਿਕ ਤੌਰ ਤੇ ਤਿਆਰ ਹੋ ਜਾਏਗਾ ਤਾਂ ਉਹ ਆਪਣੇ ਸਥਾਨਕ ਪੱਧਰ ਤੇ ਖੁਦ ਬੁੱਧ ਵਿਹਾਰ ਖੜੇ ਕਰ ਲਏਗਾ ਔਰ ਉਹਨਾਂ ਨੂੰ ਇਹ ਵੀ ਲੱਗੇਗਾ ਕਿ ਅਸੀਂ ਖੁਦ ਬਣਾਇਆ ਹੈਗਾ, ਸਾਡੇ ਦਾਨ ਦੇ ਨਾਲ ਇਹ ਬੁੱਧ ਵਿਹਾਰ ਬਣੇ ਹੈਗੇ ਆ, ਇਹ ਅਸੀਂ ਇਹਨਾਂ ਨੂੰ ਚਲਾਈਏ ਵੀ।
ਚਲਦੇ ਚਲਦੇ ਇੱਕ ਆਖਰੀ ਸਵਾਲ, ਇਹ ਸਵਾਲ ਬੇਹੱਦ ਜ਼ਰੂਰੀ ਹੈ, ਇਹਦੇ ਲਈ ਵੀ ਬਹੁਤ ਸਾਰੀ ਜਨਤਾ ਜਿਹੜੀ ਡਾਊਟ ਦੇ ਵਿੱਚ ਰਹਿੰਦੀ ਹੈ, ਸੰਸਕ੍ਰਿਤ ਪਹਿਲਾਂ ਆਈ ਜਾਂ ਪਾਲੀ ਪਹਿਲਾਂ ਆਈ? ਕਿਉਂਕਿ ਪਾਲੀ ਗੌਤਮ ਬੁੱਧ ਦੇ ਟਾਈਮ ਦੇ ਉੱਤੇ ਚੱਲਦੀ ਹੁੰਦੀ ਸੀਗੀ ਤੇ ਸੰਸਕ੍ਰਿਤ ਵੀ ਬਹੁਤ ਪੁਰਾਣੀ ਭਾਸ਼ਾ ਹੈ। ਇਹ ਵੀ ਬਹੁਤ ਇੱਕ ਲੋਕਾਂ ਨੂੰ ਡਾਊਟ ਰਹਿੰਦਾ ਹੈ ਕਿ ਸੰਸਕ੍ਰਿਤ ਪਹਿਲਾਂ ਆਈ ਜਾਂ ਪਾਲੀ ਆਈ।
ਭਾਸ਼ਾ ਦੇ ਜਾਣਕਾਰ ਭਾਸ਼ਾ ਵਿਗਿਆਨੀ, ਭਾਸ਼ਾ ਸ਼ਾਸਤਰੀ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ। ਬਿਹਾਰ ਦੀ ਸਾਸਾਰਾਮ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਨੇ ਡਾਕਟਰ ਰਜਿੰਦਰ ਪ੍ਰਸਾਦ ਸਿੰਘ। ਦਰਸ਼ਕਾਂ ਨੂੰ ਉਹਨਾਂ ਦਾ ਸਾਹਿਤ ਪੜ੍ਹਨ ਦੀ ਜ਼ਰੂਰਤ ਹੈਗੀ ਆ ਔਰ ਉਹਨਾਂ ਨੇ ਬਹੁਤ ਸਾਰੇ ਗ੍ਰੰਥ ਕਿਤਾਬਾਂ ਲਿਖੀਆਂ ਹੈਗੀਆਂ ਨੇ ਔਰ ਉਹਨਾਂ ਨੇ ਇਹ ਗੱਲ ਪ੍ਰੂਵ ਕੀਤੀ ਆ, ਸਿੱਧ ਕੀਤੀ ਆ ਕਿ ਪਹਿਲਾਂ ਪਾਲੀ ਸੀ। ਸੰਸਕ੍ਰਿਤ ਭਾਸ਼ਾ ਜਿਹੜੀ ਹੈਗੀ ਆ ਇਹ ਇੱਕ ਸੋਚੀ ਸਮਝੀ ਭਾਸ਼ਾ ਬਣਾਈ ਹੋਈ ਹੈਗੀ ਆ, ਇੱਕ ਕੋਡ ਲੈਂਗੁਏਜ ਦੇ ਰੂਪ ਦੇ ਵਿੱਚ ਸੀਗੀ। ਬੁੱਧ ਦੇ ਸਮੇਂ ਦੇ ਵਿੱਚ ਵੀ ਇੱਕ ਬ੍ਰਾਹਮਣ ਉਹਨਾਂ ਦੇ ਕੋਲ ਆਇਆ ਸੀਗਾ ਕਿ ਅਸੀਂ ਤੁਹਾਡੀਆਂ ਸਿੱਖਿਆਵਾਂ ਨੂੰ ਸੰਸਕ੍ਰਿਤ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਨਾ ਚਾਹੁੰਦੇ ਹੈਗੇ ਆ, ਪਰ ਬੁੱਧ ਨੇ ਵੀ ਉਹਨਾਂ ਨੂੰ ਮਨਾ ਕਰਤਾ ਸੀ ਨਹੀਂ ਕਿ ਮੇਰੀਆਂ ਸਿੱਖਿਆਵਾਂ ਦਾ ਪ੍ਰਚਾਰ ਪ੍ਰਸਾਰ ਜੋ ਹੈ, ਜੋ ਜਨ ਭਾਸ਼ਾ ਹੈ, ਜੋ ਆਮ ਭਾਸ਼ਾ, ਜੋ ਪਾਲੀ ਹੈ, ਜੋ ਉਸ ਸਮੇਂ ਦੀ ਪ੍ਰਚਲਿਤ ਭਾਸ਼ਾ ਜੋ ਸੀ, ਬੋਲੀ ਜੋ ਸੀ, ਉਸ ਦੇ ਵਿੱਚ ਹੀ ਕੀਤਾ ਜਾਵੇ। ਤੇ ਇਹ ਜੋ ਸੰਸਕ੍ਰਿਤ ਭਾਸ਼ਾ ਹੈ ਇਹ ਬਾਅਦ ਦੇ ਵਿੱਚ ਡਿਵੈਲਪ ਕੀਤੀ ਗਈ ਹੈਗੀ ਆ, ਬੁੱਧ ਪਹਿਲਾਂ ਹੋਏ ਹੈਗੇ ਆ।
ਇੱਕ ਸਵਾਲ ਹੋਰ ਕਰੂੰਗਾ, ਕਿਉਂਕਿ ਆਹ ਤੁਹਾਡੇ ਨਾਲ ਜਿਹੜੀਆਂ ਚਰਚਾ ਵਾ, ਸਵਾਲ ਬਹੁਤ ਖੜੇ ਹੋ ਰਹੇ ਨੇ, ਪਰ ਇਹ ਲਾਸਟ ਸਵਾਲ ਹੀ ਹੋਏਗਾ। ਬੁੱਧ ਨੂੰ ਮੰਨਣ ਵਾਲੇ ਜਾਂ ਬੁੱਧ ਨੂੰ ਸਮਝਣ ਵਾਲੇ ਜਿਹੜੇ ਅਨੁਯਾਈ ਹੈਗੇ ਆ, ਉਹ ਇੰਨੇ ਸ਼ਾਂਤ ਕਿਉਂ ਰਹਿੰਦੇ ਆ?
ਨਹੀਂ, ਇਸ ਤਰੀਕੇ ਦੇ ਨਾਲ ਨਹੀਂ ਹੈ। ਸ਼ਾਂਤ ਅੰਦਰੋਂ ਸ਼ਾਂਤ ਹੋਣਾ ਚਾਹੀਦਾ ਹੈਗਾ, ਅੰਦਰੋਂ ਸ਼ਾਂਤ ਹੋਣਾ ਚਾਹੀਦਾ ਹੈਗਾ, ਨਹੀਂ, ਇਸ ਤਰੀਕੇ ਦੇ ਨਾਲ ਨਹੀਂ ਹੈਗਾ।
ਹਾਂ, ਅੰਦਰੋਂ ਬਹੁਤ ਸ਼ਾਂਤ ਹੁੰਦੇ ਆ, ਬਹੁਤ ਕਾਮ ਰਹਿੰਦੇ ਨੇ।
ਬੁੱਧ ਨੇ ਇਹ ਗੱਲ ਕਹੀ ਹੈਗੀ ਆ ਕਿ ਜੇ ਸ਼ਾਂਤੀ ਸਥਾਪਿਤ ਕਰਨ ਦੇ ਲਈ ਹਿੰਸਕ ਤਰੀਕੇ ਵੀ ਅਪਣਾਉਣੇ ਪੈਣ ਤਾਂ ਹਿੰਸਾ ਉਹ ਜਾਇਜ਼ ਹੈਗੀ ਹੈ।
ਜੀ
ਬੁੱਧ ਦੀ ਜੋ ਅਹਿੰਸਾ ਹੈਗੀ ਆ, ਉਹ ਵਰਤਮਾਨ ਮਹਾਵੀਰ ਦੀ ਅਹਿੰਸਾ ਨਾਲੋਂ ਬਿਲਕੁਲ ਅਲੱਗ ਹੈਗੀ ਆ, ਕਿਉਂਕਿ ਦੋਨਾਂ ਨੂੰ ਮਿਕਸ ਕਰ ਦਿੱਤਾ ਜਾਂਦਾ ਹੈਗਾ। ਤੇ ਇਹ ਜੋ ਸ਼ਾਂਤੀ ਹੈਗੀ ਆ, ਸ਼ਾਂਤੀ ਤਾਂ ਸਾਰੀ ਦੁਨੀਆ ਨੂੰ ਚਾਹੀਦੀ ਹੈ।
ਬਿਲਕੁਲ।
ਬੁੱਧ ਸਭ ਨੂੰ ਚਾਹੀਦਾ ਹੈਗਾ। ਯੁੱਧ ਦੇ ਨਾਲ ਤਾਂ ਵਿਨਾਸ਼ ਹੀ ਹੈਗਾ, ਨੁਕਸਾਨ ਹੀ ਹੈਗਾ। ਤੇ ਉਸ ਅਰਥ ਦੇ ਵਿੱਚ ਤਾਂ ਸ਼ਾਂਤੀ ਚਾਹੀਦੀ ਹੈਗੀ ਆ, ਪਰ ਜੋ ਅਸ਼ਾਂਤੀ ਫੈਲਾਉਣ ਵਾਲੀਆਂ ਜੋ ਤਾਕਤਾਂ ਹੈਗੀਆਂ ਨੇ, ਉਹਨਾਂ ਤਾਕਤਾਂ ਨੂੰ ਜੇਕਰ ਅਸੀਂ ਕਹਿ ਲਓ ਕਿ ਨਜਿੱਠਣਾ ਹੈਗਾ, ਤੇ ਉਹਦੇ ਲਈ ਅਸੀਂ ਬਾਹਰੋਂ ਸ਼ਾਂਤ ਨਹੀਂ ਹੋ ਸਕਦੇ, ਸਰੀਰਕ ਤੌਰ ਤੇ ਸ਼ਾਂਤ ਨਹੀਂ ਹੋ ਸਕਦੇ, ਸਾਨੂੰ ਬਲਕਿ ਤੇਜ਼ ਹੋਣ ਦੀ ਲੋੜ ਹੈ। ਪਰ ਮਨ ਜਿਹੜਾ ਹੈਗਾ ਸਾਡਾ, ਉਹ ਮਨ ਬੁੱਧ ਦੀਆਂ ਜੋ ਸਿੱਖਿਆਵਾਂ ਹੈਗੀਆਂ ਉਹਦੇ ਅਕੋਰਡਿੰਗ ਹੀ ਸਾਡਾ ਮਨ ਜਿਹੜਾ ਹੈਗਾ ਹੋਣਾ ਚਾਹੀਦਾ ਹੈਗਾ। ਜੋ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ ਉਹ 'ਤੇ ਅਮਲ ਕਰਦੇ ਹੋਏ ਅਸੀਂ ਅੱਗੇ ਵਧੀਏ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਜਿਹੜਾ ਚੱਲ ਕੇ ਆਏ ਤੇ ਆਪਣੇ ਬਿਜੀ ਸ਼ਡਿਊਲ ਦੇ ਵਿੱਚ ਜਿਹੜਾ ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ ਸਰ। ਜੈ ਭੀਮ।
ਜੈ ਭੀਮ ਅਮਨ ਜੀ, ਧੰਨਵਾਦ ਤੁਹਾਡਾ।
ਇਹ ਮੇਰੇ ਨਾਲ ਸੀਗੇ ਗਿਆਨਸ਼ੀਲ ਜੀ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਥੀਆਂ ਦਾ ਜਿਹੜੇ ਆਪਣੇ ਬਿਜ਼ੀ ਸ਼ਡਿਊਲਸ ਦੇ ਵਿੱਚੋਂ ਟਾਈਮ ਕੱਢ ਕੇ ਆਉਂਦੇ ਨੇ। ਫਿਰ ਜਦੋਂ ਚਰਚਾ ਦਾ ਵਿਸ਼ੇ ਦੱਸਿਆ ਜਾਂਦਾ ਆ ਤਾਂ ਉਹਦੇ ਤੇ ਰਿਸਰਚ ਵੀ ਕਰਦੇ ਨੇ, ਉਹਦੇ ਤੇ ਸਟੱਡੀ ਵੀ ਕਰਦੇ ਨੇ। ਹਾਲਾਂਕਿ ਤੁਹਾਨੂੰ ਪਤਾ ਹੈ ਕਿ ਇੰਟਰਵਿਊ ਦੇਣਾ ਆਸਾਨ ਨਹੀਂ ਹੁੰਦਾ। ਆਸਾਨ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਜੇਕਰ ਤੁਸੀਂ ਅੱਛਾ ਇੰਟਰਵਿਊ ਦੋਗੇ, ਕਿਉਂਕਿ ਲੋਕ ਸੁਣਦੇ ਨੇ, ਕਿਤੇ ਨਾ ਕਿਤੇ ਲੋਕਾਂ ਦੇ ਉੱਤੇ ਇਸ ਗੱਲਾਂ ਦਾ ਇੰਪੈਕਟ ਵੀ ਪੈਂਦਾ ਹੈ। ਤਾਂ ਇੰਪੈਕਟ ਜੇਕਰ ਅਸੀਂ ਸਹੀ ਪਾਵਾਂਗੇ ਤਾਂ ਉਹ ਸਹੀ ਜਿਹੜਾ ਸਾਬਤ ਹੋਵੇਗਾ। ਇਸ ਵੀਡੀਓ ਤੇ ਇੰਨਾ ਹੀ। ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।